ਪੰਜਾਬੀਓ, ਕੀ ਹਾਲ ਚਾਲ ਹੈ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਦੁਪਹਿਰ ਦੇ ਦੋ ਵੱਜ ਕੇ ਤੇਤੀ ਮਿੰਟ ਦੇ ਤੇਰਾਂ ਤਰੀਕ ਹੈ ਅੱਜ।
ਦੋ ਵੱਜ ਕੇ ਤੇਤੀ ਮਿੰਟ।
ਵੈਸੇ ਸਭ ਤੋਂ ਪਹਿਲਾਂ ਸ਼ੁਰੂਆਤੀ ਗੱਲ ਆਪਾਂ ਕਰ ਦਈਏ ਕਿ ਕਿਸਾਨਾਂ ਦਾ ਅੱਜ ਹੈਗਾ ਦਿੱਲੀ ਕੂਚ। ਨੈਟ ਕਰਕੇ ਕੋਈ ਖਬਰਸਾਰ ਆ ਨਹੀਂ ਰਹੀ। ਸੁੱਖ ਸ਼ਾਂਤੀ ਹੋਵੇ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜਿਹੜੇ ਵੀ ਕੰਮ ਨੂੰ ਕਿਸਾਨ ਜਿਹੜੇ ਆ ਦਿੱਲੀ ਨੂੰ ਕੂਚ ਕਰ ਰਹੇ ਆ, ਉਹ ਕੰਮ ਦੇ ਵਿੱਚ ਆਪਦੇ ਸਫਲ ਹੋਣ। ਮੈਂ ਕਿਸਾਨ ਦਾ ਪੁੱਤ ਹੋਣ ਦੇ ਨਾਤੇ ਇਸ ਗੱਲ ਦਾ ਸਮਰਥਨ ਕਰਦਾ ਕਿ ਜਿਹੜੀਆਂ ਵੀ ਮੰਗਾਂ ਸਰਕਾਰ ਨੇ ਉਦੋਂ ਨਹੀਂ ਮੰਨੀਆਂ ਜਾਂ ਆਸ਼ਵਾਸਨ ਦੇ ਕੇ ਛੱਡਤਾ ਤੇ ਉਹ ਪੂਰੀਆਂ ਨਹੀਂ ਕੀਤੀਆਂ ਜਾਂ ਲਾਗੂ ਨਹੀਂ ਕੀਤੇ ਰੂਲ ਜਿਹੜੇ ਉਥੋਂ ਉਦੋਂ ਭਰੋਸਾ ਦਵਾਇਆ ਸੀ, ਤੇ ਉਹ ਮ- ਮੰਗਾਂ ਲਈ ਕਿਸਾਨ ਦੁਬਾਰੇ ਦਿੱਲੀ ਜਾ ਰਹੇ ਨੇ, ਠੀਕ ਹੈ। ਤੇ ਉਹ ਜਿਹੜਾ ਆ ਵੀ ਉਹਦੇ ਵਿੱਚ ਆਪਦਾ ਸਫਲ ਤੇ ਜਿੱਤ ਪ੍ਰਾਪਤ ਕਰਕੇ ਉਹਨਾਂ ਅਸੀਂ ਅਰਦਾਸ ਕਰਦੇ ਹਾਂ ਗੁਰੂ ਅੱਗੇ। ਤੇ ਬਾਕੀ ਹੁਣ ਆਪਾਂ ਚੱਲੇ ਆ ਬਠਿੰਡੇ, ਬਠਿੰਡੇ ਆਏ ਚੱਲੇ ਆ। ਜੋਤ ਦੀ ਕੱਲ੍ਹ ਦੀ ਬੈਕ ਪੇਨ ਹੋਈ ਜਾਂਦੀ ਆ ਤੇ ਸਵੇਰੇ ਮੈਂ ਕਿਤੇ ਗਿਆ ਸੀ ਕੰਮ ਬਹੁਤ ਜ਼ਰੂਰੀ, ਉਹ ਵੀ ਜਲਦੀ ਤੁਹਾਨੂੰ ਦੱਸਾਂਗੇ। ਮਹਾਰਾਜ ਮਿਹਰ ਕਰੇ ਕਿ ਬਹੁਤ ਵੱਡਾ ਸਰਪ੍ਰਾਈਜ਼ ਤੁਹਾਡੇ ਲਈ ਲੈ ਕੇ ਆਣੇ ਆ। ਤੇ ਬਾਕੀ ਹੁਣ ਆਪਾਂ ਜੋਤ ਦੀ ਬੈਕ ਪੇਨ ਦਿਖਾਉਣ ਚੱਲੇ ਸ਼ੈਂਬਰ ਖਾਨ ਬੀਬੀ ਵਾਲਾ ਚੌਂਕ, ਬੀਬੀ ਵਾਲੇ ਪਿੰਡ ਤੇ ਤੇ ਉਹ ਤੋਂ ਬਾਅਦ ਕੁਝ ਕੰਮ ਤੇ ਉਹ ਕਰਨ ਚੱਲੇ। ਤੇ ਅੱਜ ਦੇ ਵਲੌਗ ਦੇ ਵਿੱਚ ਇਹੀ ਕੁਝ ਹੋਊਗਾ। ਸ਼ੁਰੂ ਕਰਦੇ ਅੱਜ ਦਾ ਵਲੌਗ।
D D D D D news ਚੱਲਦੀ ਸੀ।
ਚਲੋ ਹੁਣ ਚੱਲੀਏ। ਕੱਲ ਨੂੰ ਹੈਗੀ ਆ ਬਸੰਤ ਪੰਚਮੀ।
ਅੱਜ ਲਿਆਵਾਂਗੇ।
ਆ ਲਏ ਤਕਦੀਰ ਵਾਸਤੇ ਆ, ਪਰ ਇਹ ਤਕਦੀਰ ਨੇ ਨਹੀਂ ਖਾਣੇ। ਆ ਲਓ।
ਮੈਂ ਖਾਣਾ ਹੈ।
ਕਿਉਂ
ਆ ਖਾ ਕੇ ਢਿੱਡ ਭਰਨ ਕਹਿੰਦਾ ਹੈਗਾ। ਮੈਂ ਕਹਾਂ ਆ ਦਸਾਂ ਕੁ ਦਿਨਾਂ ਬਾਅਦ ਲੈਣੀ ਚੰਗਾ ਇੱਕ ਰੁਪਈਆ।
ਹੁਣੇ ਹੀ? ਹਾਂ, ਤੇ ਰਾ- ਲੈ ਲਾ, ਕੋਈ ਨਹੀਂ, ਇੱਕ ਰੁਪਈਆ ਤਾਂ ਕੀ ਆ।
ਕਾਹਦਾ ਇਹ?
ਕਿਉਂ, ਮੈਂ ਕੀ ਕਿਹਾ ਸੀਗਾ? ਮੈਂ ਕਿਹਾ ਇਹ ਤਕਦੀਰ ਨੇ ਨਹੀਂ ਖਾਣੇ।
ਇਹ ਕਿਸਮਤ ਨੇ ਖਾਣੇ ਆ, ਇਹ ਤਕਦੀਰ ਨੇ ਨਹੀਂ ਖਾਣੇ। ਆਹ ਕਿਵੇਂ ਬੈਠੀ ਆ ਓਏ?
ਉਹ ਤਾਂ ਆ ਬੈਠੀ ਥੱਲੇ।
ਜੇ ਬਸਤੀ ਵਾਲਾ ਰੋਡ ਨੀ ਕੱਪੜਾ ਵੇਚਣ ਜਾਂਦੇ ਹੁੰਦੇ, ਇੱਕ ਸਕੂਟਰੀ 'ਚ ਵਿਚਾਲੇ 'ਚ ਬੈਠਾ ਹੁੰਦਾ, ਐ ਬੈਠੀ ਆ। ਹਾਂ ਓਏ।
ਇਹਨਾਂ ਨੇ ਪੈਕਟ ਜੇ ਚੋਪੜ ਵੀ ਮਗਰ ਪਈ ਆ ਉਹ।
ਪਾਣੀ ਵਾਲੀ ਬੋਤਲ ਕਾਹਦੇ ਨਹੀਂ ਕੱਢੀ ਪਿੱਛੋਂ?
ਯਾਰ ਇਹਦਾ ਰੋਕ ਮੈਂ ਕੱਢਾਂ।
ਪਿਆ ਸੀ, ਉਹਨੂੰ ਪਿਆਸ ਲੱਗੀ ਹੈ ਦਿਲ ਖੁਸ਼ ਨੂੰ।
ਕਿਉਂ
ਇਹ ਬਾਹਲੀ ਲੱਗੀ ਪਈ ਆ ਬਾਈ ਯਾਰ, ਪਤੰਗ ਚੜਾ ਕੇ ਸਾਹ ਬਾਹਲਾ ਸੌਖਾ।
ਸਾਹ ਨਹੀਂ ਜਿਹੜੇ ਪ- ਪ- ਜਿਹੜੇ
ਜਿਹੜੇ ਆ ਖਾਦੇ ਆ।
ਨਾ ਨਾ, ਬ੍ਰੈਡ ਵਾਲੇ ਝੰਬੇ ਦੀ ਛੇ ਬ੍ਰੈਡ ਖਾਦੇ।
ਅਸੀਂ ਤੜਕੇ ਮੂਲੀਆਂ ਮੇਥਿਆਂ ਦੀਆਂ ਰੋਟੀਆਂ।
ਇੰਨੇ ਜਾਣੇ ਆਏ ਉਹਨੇ ਤਾਂ ਆਪਾਂ ਜੋਤ ਨੂੰ ਚੱਕ ਕੇ ਹੀ ਲਿਆਉਂਦੇ ਗੱਡੀ ਤੇ ਆਉਣ ਨਾਲ, ਹੈ ਨੀ?
ਇੰਨੇ ਜਾਣੇ ਆਏ ਆ, ਮੋਢਿਆਂ ਤੇ ਲੱਦ ਕੇ ਲਿਆਂਦੇ ਆ, ਪੈਟਰੋਲ ਫੂਕਿਆ।
ਮੋਢਿਆਂ ਤੇ ਲੱਦਣ ਵਾਲਾ ਜੋ ਟਾਈਮ ਆ ਗਿਆ ਨਾ।
ਹਾਂ, ਕਿੱਧਰ ਨੂੰ ਲੈ ਗਿਆ ਗੱਲ?
ਚਲੋ ਜੀ, ਚੱਲ ਗਏ।
ਆਦੀਵਾਸੀਆਂ ਵਾਲੀ ਬੋਲੀ ਨਾ, ਕੁੜੀ ਆਦੀਵਾਸੀਆਂ ਵਾਲੀ ਬੋਲੀ ਨਾ ਬੋਲਣ ਲੱਗ ਜੇ। ਆਊ।
ਪਹਿਲਾਂ ਕਰ ਓ।
ਵੀਰਾ ਕਹਿੰਦਾ ਹੋਰ ਵੀ ਕਿਸੇ ਨੇ ਦਵਾਈ ਲੈਣੀ ਹੈ?
ਚਾਰ
ਚੱਲ
ਮੈਂ ਕਿਹਾ, ਉਹ ਕਹਿੰਦਾ ਉਹ ਇੰਨੇ ਜਣੇ ਦਵਾਈ ਆਏ ਇੱਕ। ਮੈਂ ਕਿਹਾ ਨਹੀਂ, ਅਸੀਂ ਇੱਕ ਬੰਦੇ ਨੂੰ ਇੰਨੇ ਜਣੇ ਦਵਾਈ ਦਵਾਉਣ ਆਏ।
ਚਾਰ ਸੌ ਵੀਹ ਹੋ ਗਿਆ ਕੰਮ।
ਚਾਰ ਸੌ ਵੀਹ ਲੈ ਗਿਆ।
ਹੂੰ, ਨਹੀਂ ਦੋ, ਉਹ ਤਾਂ ਦੋ ਸੌ ਹੀ ਲੈ ਗਿਆ,
ਉਹਨੂੰ ਕਹਿੰਦਾ
ਟਾਈਮ ਚਾਰ ਸੌ ਵੀਹ ਹੋ ਗਿਆ।
ਉਹਦਾ ਚਾਰ ਸੌ ਵੀਹ ਹੋ ਗਿਆ।
ਅੱਛਾ।
ਲਓ ਜੀ, ਫਾਈਨਲੀ ਜੋਤ ਦੀ ਜਿਹੜੀ ਹੈ ਬੈਕ ਪੇਨ ਦਾ ਜਿਹੜਾ ਇਲਾਜ ਕਰਵਾ ਲਿਆ ਤੇ ਹੁਣ ਇਸ ਤੋਂ ਬਾਅਦ
ਉਹ ਕਹਿੰਦੇ ਸੀ ਬੰਦੇ ਵਾਹ ਚਾਹੀਦੇ, ਤਾਂ ਕਰਕੇ ਅਸੀਂ ਇੰਨੇ ਜਣੇ ਇਕੱਠ ਕਰਕੇ ਆਏ ਸੀਗੇ।
ਸਹੀ ਗੱਲ ਆ, ਇਕੱਠ ਦਾ ਪ੍ਰਭਾਵ ਪੈ ਜਾਂਦਾ ਅੱਜ
ਨਹੀਂ ਨਹੀਂ
ਹਾਂ,
ਕੱਲ। ਇਕੱਠ ਅੱਜ
ਪ੍ਰਭਾਵ ਪੈਂਦਾ। ਕੱਲ
ਪੈ ਘੱਟ ਜਾਂਦੇ ਆ।
ਕੱਲ ਹੈ
ਵੀਰਾ ਗਏ ਨਹੀਂ, ਕੱਲ ਵੀ ਪ੍ਰਭਾਵ ਪਾਇਆ ਸੀ ਆਪਾਂ ਬਾਂਸਲ
ਨਹੀਂ, ਹੁਣ ਤਾਂ
ਤੇ ਹੋਰ ਨਹੀਂ, ਇਕੱਠ ਦਾ ਹੈ ਨਾ, ਅੱਜ ਕੱਲ ਇਕੱਠ ਦਾ ਦੌਰ ਚੱਲ ਰਿਹਾ।
ਤੇ।
ਜਿਵੇਂ ਭਾਨਾ ਸਿੱਧੂ ਵੀ ਇਕੱਠ ਨਾਲ ਹੀ ਛੁੱਟ ਗਿਆ, ਠੀਕ ਆ।
ਹਾਂ,
ਅੱਜ ਇਕੱਠ ਕਰਕੇ ਕਿਸਾਨ ਵੀ ਦਿੱਲੀ ਚੱਲੇ ਆ, ਫਿਰ ਅੱਜ ਆਪਾਂ ਇਕੱਠ।
ਤੇ ਇਕੱਠ ਤੋਂ ਇਕੱਠ ਤੇ ਹੀ ਕੰਮ ਚੱਲ ਰਿਹਾ।
ਅਸੀਂ ਕੱਟ ਕਰਕੇ ਦਵਾਈ ਲੈਣ ਵਾਗੇ।
ਹਾਂ ਹਾਂ,
ਕੀ ਪਤਾ ਕਿਵੇਂ ਠੀਕ
ਹੁਣ ਇਕੱਠ ਕਰਕੇ ਕਿਤੇ ਜਾਣਾ ਆ ਖਾਣ।
ਸੀਮੈਂਟ ਰੱਖੀ ਬੈਠੇ ਆ
ਹਾਂ,
ਦਿਲ ਖੁਸ਼ ਕਹਿੰਦਾ ਮੈਂ ਖਵਾਉਂਗਾ ਅੱਜ।
ਹੁਣ, ਇਹਦਾ ਬੱਜਰੀ 'ਚ ਪਾਣੀ ਪਾਈ ਬੈਠੇ ਆ।
ਮੈਂ ਤਾਂ ਖਾਈ ਜਾਂਦਾ, ਤੁਸੀਂ ਖਾ ਲਓ ਮੇਰੇ ਨਾਲ।
ਆ ਬਜਰੀ ਚ ਪਾਣੀ ਪਾਈ ਬੈਠੇ ਆ।
ਇੱਧਰ ਨੂੰ ਵਹੀ ਕਹਿੰਦੇ ਆ ਭਰਜਾਈ ਨੇ ਹੁਣ ਬੋਲਿਆ ਨਾ ਕੈਮਰੇ ਦੇ, ਦਿਲ ਕੁਝ ਕਹਿੰਦਾ ਮੈਂ ਖਵਾਉਂਗਾ, ਨਾਲੇ ਮੈਂ ਖਾਈ ਜਾਂਦਾ, ਨਾਲੇ ਮੈਂ ਖਵਾਉਣਾ।
ਹਾਂ,
ਲਓ ਬਈ ਖਾ ਲਓ।
ਨਹੀਂ ਖਾਣਾ।
ਹੁਣ ਕਿਹਾਗਾ ਮੈਂ ਤਾਂ ਫਿਰ ਜਿਹੜਾ ਕੋਈ ਖਾਊਂਗਾ ਉਹੀ ਕੁਝ ਖਵਾਉਂਗਾ।
ਪਾਣੀ ਤਾਂ ਨਹੀਂ ਪਾਇਆ?
ਨਹੀਂ ਨਹੀਂ, ਪਾਣੀ ਨਹੀਂ ਪਾਇਆ। ਮੈਂ ਵੀ ਬਹਿਣਾ ਵਿੱਚ, ਮੈਨੂੰ ਵੀ ਦੇ ਦੇ ਝੂਟਾ।
ਲਾਰ ਕਰਨੀ, ਲਾਰ ਕਰਨੀ ਹੈ। ਤਕਦੀਰ ਓਏ, ਓ ਤਕਦੀਰ,
ਇੱਧਰ ਆ ਡੈਡੀ ਕਿੱਥੇ? ਇੱਧਰਲੇ ਪਾਸੇ ਆ।
ਇੱਧਰ ਝਾਕ ਪੁੱਤ।
ਡੈਡੀ ਚ
ਤਕਦੀਰ ਕਿੱਥੇ ਚੱਲਾਂ ਹੈਂ?
ਚੱਕਦੇ ਆ ਮੂਹਰੋਂ, ਚੱਕਦੇ ਆ।
ਚੱਕ ਦੇ। ਅਕਲ ਜਾੜ ਕਢਵਾਉਣ ਦਾ ਕੇਂਦਰ, ਕਿਹਨੂੰ ਆਈ ਅਕਲ ਦੱਸੋ?
ਮੇਰੇ ਆਈ ਜਾਂਦੀ ਅਕਲ ਜੜ।
ਕਢਾਓ ਫਿਰ
ਅਕਲ ਹੈਗੀ ਆ ਕਿਹਨੂੰ ਕਿਹਨੂੰ ਅਕਲ ਹੈਗੀ ਆ?
ਸਾਰਿਆਂ ਨੂੰ।
ਉਹ ਹੈ ਤਾਂ ਕਿਸੇ ਨੂੰ ਵੀ ਨਹੀਂ ਹੈਗੀ ਕਿਸੇ ਨੂੰ ਵੀ ਨਹੀਂ ਮਿਲਣਾ। ਆਹ ਦੇਖ ਲਓ, ਆ ਸ਼ੀਸ਼ੇ ਵਿੱਚ ਦੀ ਬਾਹਰ ਨਿਕਲਣ ਨੂੰ ਤਿਆਰ ਹੋਇਆ ਬੈਠਾ।
ਸਾਰਿਆਂ ਨੂੰ ਵੱਡੇ ਸਾਹਿਬ ਜੀ ਤਾਂ ਮਗਰੀ ਬੈਠੇ ਤੁਹਾਡੇ।
ਸਹੀ ਗੱਲ ਆ।
ਮੈਂ ਤੁਹਾਨੂੰ ਥੋੜੇ ਦਿਨਾਂ ਬਾਅਦ ਦੱਸਾਂਗੇ ਵੀ ਦਿਲ ਖੁਸ਼ ਨੂੰ ਕਿੰਨੀ ਕੁ ਅਕਲ ਆ। ਬਸ ਦੇ ਨਾ ਦੋ ਤਿੰਨ ਹੀ ਦਿਓ ਸਾਨੂੰ।
ਪੈਰ ਧੋ ਧੋ ਪੀਣੇ ਪੈਣਗੇ ਫਿਰ ਕਿ ਨਹੀਂ ਬਈ?
ਪੈਰਾਂ ਵਾਲਾ ਤਾਂ ਧੱਕਾ
ਬਹੁਤ ਵੱਡਾ ਸਰਪ੍ਰਾਈਜ਼ ਹੈ ਜੇ ਗੱਲ ਬਣ ਗਈ ਤਾਂ।
ਆਓ ਗ੍ਰੈਂਡ ਸਰਪ੍ਰਾਈਜ਼।
ਗ੍ਰੈਂਡ ਗ੍ਰੈਂਡ ਮਿਰਾਜ ਚ ਹੀ ਜਾਣਾ ਪਾਰਟੀ ਕਰਨ।
ਪਹਿਲਾਂ ਪਾਰਟੀ ਦੀ ਸੋਚ ਲਓ।
ਬਸ ਹੁਣ ਕੀ ਆ
ਪੀਤਾ ਕਹਿੰਦੀ
ਹੈਂ,
ਗਾਹ ਵੇਖ ਪੈਂਦਾ।
ਕਿੰਨੀ ਖੁਸ਼ੀ।
ਮੈਂ ਕਿਹਾ ਹੁਣ ਤਾਂ ਦਿਨ ਬਦਲਣ ਵਾਲੇ ਆ,
ਉਹ ਮੇਰੀ ਗੱਲ ਸੁਣੋ,
ਸਹੀ ਗੱਲ ਆ।
ਹੂੰ।
ਤਾਂ ਹੀ ਤਾਂ ਮੈਂ ਸਾਹਿਬ ਬਣਿਆ ਬੈਠਾ ਮਗਰ ਮੂਹਰੇ ਡਰਾਈਵਰ ਸ਼ਰਾਈਵਰ ਜੇ ਸਾਰੇ ਮੂਹਰੇ ਹੁੰਦੇ ਆ।
ਸਾਡਾ ਉਹ ਕਹਿੰਦਾ।
ਦੂਰੋਂ ਖੜ ਕੇ
ਕੀ ਤੇ ਲਾਉਣੇ ਆ ਓਏ? ਕਾਹਦੇ ਤੇ ਲਾਉਣੇ ਆ? ਕੱਟਤੀ।
ਫੇਰ ਦੁਬਾਰੇ ਆਇਆ।
ਅੱਜ ਸਾਨੂੰ ਬਠਿੰਡੇ ਦੇ ਵਿੱਚ ਹੀ ਸਬਸਕ੍ਰਾਈਬਰ ਮਿਲੇ, ਉਹਨਾਂ ਨੇ ਦਿੱਤੀ ਆ ਚਾਕਲੇਟ ਡੇਰੀ ਮਿਲਕ ਤਕਦੀਰ ਨੂੰ। Thank you ਕਰ ਦਿਓ ਵੀਡੀਓ 'ਚ, thank you ਕਰ ਦਿਓ। Thank you. ਆਊ ਬਸ
ਬਹੁਤ
ਮਿੰਨੀ ਮੈਟਰੋ, ਚਲੋ ਮਿੰਨੀ ਮੈਟਰੋ ਤੇ
ਲੱਗ ਰਿਹਾ ਉਹਦੇ।
ਬਟਰ ਚਿਕਨ ਨਾਲ
ਟਿਕਟ ਲਓ ਇਹਦੀ।
ਕਿੱਥੇ ਆ?
ਮਿੰਨੀ ਮੈਟਰੋ ਸੀ।
ਹੈ ਵੀ ਇਹਦੀ ਅੰਗੇਜਮੈਂਟ ਤੇ ਬਹੁਤ ਖਾਦਾ ਮੈਂ ਤਾਂ ਦਿਲ ਖੁਸ਼
ਕਿੱਥੇ ਆ? ਮੈਨੂੰ ਤਾਂ ਦਿਖੀ ਨਹੀਂ। ਕਿਹਦੀ?
ਸਹੀ ਗੱਲ ਹੈ, ਰੋਟੀ ਵਾਲੇ ਤਾਂ ਤੁਸੀਂ ਵਾਟੀ ਕੱਢਤੇ।
ਕਿਹਦੀ ਇੰਗੇਜਮੈਂਟ ਤੇ?
ਇਹਦੀ ਤੇ।
ਬੱਬੂ ਦੀ ਤੇ ਖਾਣ ਤੋਂ ਬਿਨਾ ਕਿਤੇ ਹੋਰ ਵੀ ਕੋਈ ਗੱਲ ਕਰ ਲਿਆ ਕਰੋ।
ਹੁਣੇ ਹਜੇ ਹਜੇ ਬਾਹਰੋਂ ਆ ਕੇ ਕਹਿੰਦਾ ਕਿ ਕਿਸੇ ਚੱਜ ਦੀ ਜਗ੍ਹਾ ਤੇ ਜਾਵਾਂਗੇ।
ਕਹਿੰਦੀ ਨਾ ਡਿਨਰ ਕਰਨ ਚੱਲ ਗਏ ਕਿਤੇ, ਡਿਨਰ ਕਰਨ ਦਾ ਮੇਰਾ ਬਹੁਤ ਜੀ ਕਰਦਾ।
ਤੇ ਤੂੰ ਨਹੀਂ ਕਿਹਾ ਪਹਿਲਾਂ ਖਾਣ ਚੱਲਾਂ ਕਿਸੇ
ਪਹਿਲਾਂ ਤੂੰ ਗਿਆ।
ਮੈਂ ਤੁਹਾਨੂੰ ਐਂ ਦੱਸਦਾ, ਤੁਸੀਂ ਕਰਦੇ ਰਹਿੰਦੇ ਹੋ ਖਾਣ ਚੱਲੀਏ, ਮੈਂ ਕਿਹਾ ਕਿਤੇ ਵਧੀਆ ਜਗ੍ਹਾ ਤੇ ਜਾਓ ਨਾ ਖਾਣ ਪੀਣ ਵਾਸਤੇ।
ਚੰਗੀ ਜਗ੍ਹਾ ਤੇ?
ਵਧੀਆ ਦੱਸ ਵੀ ਵਧੀਆ।
ਲਾਈਟ ਜਾਵੜੀ, ਲਾਈਟ ਜਾਵੜੀ, ਲਾਈਟ ਜਾਵੜੀ।
ਇਹ ਕਹਿੰਦਾ ਹੁਣ ਮੈਨੂੰ ਤੁਹਾਡੀ ਗੱਡੀ 'ਚ ਘੁੱਟਣ ਮਹਿਸੂਸ ਹੁੰਦੀ, ਉਹਨੇ ਬੱਸੇ ਆਊਗਾ ਮਗਰ।
ਇਹਨੂੰ ਰਿਕਸ਼ੇ 'ਚ ਬਿਠਾਓ, ਮਿਨੀ ਮੈਟਰੋ 'ਚ ਬਿਠਾਓ ਇਹਨੂੰ।
ਹਾਂ,
ਹਾਂ, ਮਿੰਨੀ ਮੈਟਰੋ ਤੇ।
ਅੱਛਾ ਉਹ ਆ, ਉਹਨੂੰ ਜਾ ਕੇ ਕਹਾਂ ਝੂਟਾ ਦਵਾ ਯਾਰ।
ਸੱਤ ਵੱਜ ਕੇ ਛੱਤੀ ਮਿੰਟ ਹੋ ਗਏ ਤੇ ਸਿਕਿਉਰਿਟੀ ਗਾਰਡ ਆਪਦੀ ਡਿਊਟੀ ਤੇ ਬੈਠਾ ਹੈ। ਠੰਡ ਬਹੁਤ ਘਟ ਗਈ ਬਈ,
ਬਹੁਤ ਹੁਮਸ ਜੀ ਹੋ ਗਈ।
ਗੱਡੀ ਤਾਂ ਹੁਣ ਬਹੁਤ ਹੁਮਸ ਰਹਿਣ ਲੱਗ ਪਈ, ਬਹੁਤ ਜ਼ਿਆਦਾ। ਕਿਤੇ ਕਿਤੇ ਠੰਡ ਘਟ ਚੁੱਕੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੇ ਵੀਰਿਓ।
ਆਹ ਬੱਸ ਕਿੱਥੇ ਚੱਲੀ ਅੱਧੀ ਰਾਤ ਨੂੰ ਪੀਆਰਟੀਸੀ?
ਹਜੇ ਤਾਂ ਸਾਢੇ ਸੱਤ ਹੀ ਹੋਏ ਆ। ਇਹ ਤਾਂ ਫਰੀਦਕੋਟ ਅੰਮ੍ਰਿਤਸਰ ਚੱਲੀ ਹੋਣੀ। ਰਾਤ ਨੂੰ ਸਾਢੇ ਗਿਆਰਾਂ ਵੀ ਬੱਸ ਟੱਪਦੀ ਇੱਥੋਂ ਦੀ ਅੰਮ੍ਰਿਤਸਰ ਨੂੰ ਜਾਣ ਵਾਲੀ ਨਾਈਟ ਸਰਵਿਸ।
ਚਲੋ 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 ਚਲੋ।
ਤੇ ਆਪਾਂ ਹੁਣ ਚੱਲੇ ਆ ਜੀ ਦਿਲਖੁਸ਼ ਹੋਰਾਂ ਨੂੰ ਛੱਡ ਕੇ ਘਰੇ, ਤੇ ਆਪਾਂ ਚੱਲੇ ਵਾਪਸ ਘਰ ਨੂੰ।
ਹਾਏ ਹਾਏ, ਫਾਟਕ ਲੱਗਾ।
ਅਟਕ ਲੱਗ ਗਿਆ, ਚੱਲ ਕੋਈ ਨਹੀਂ। ਤੇ ਬਸ ਅੱਜ ਦਾ ਦਿਨ ਜਿਹੜਾ ਆ ਬਸ ਇਦਾਂ ਹੀ ਸੀਗਾ, ਘੁੰਮੇ ਫਿਰਦੇ ਰਹੇ ਤੇ ਕੋਈ ਦੋ ਚਾਰ ਜਿਹੜੇ ਕੰਮ ਕੀਤੇ, ਕੰਮ ਹੀ ਕਰਨ ਗਏ ਸੀ ਵੈਸੇ, ਕੰਮ ਕਰਨ ਦੇ ਨਾਲ ਨਾਲ ਘੁੰਮਦੇ ਫਿਰਦੇ ਰਹੇ। ਤੇ ਬਸ ਹੁਣ ਘਰੇ ਚੱਲਦੇ ਆ ਤੇ ਘਰੇ ਜਾ ਕੇ ਵੇਹਣੇ ਆ ਵੀ ਰੋਟੀਆਂ ਦਾ ਕੀ ਮਾਹੌਲ ਚਾਲ ਆ, ਕਿਉਂਕਿ ਰੋਟੀਆਂ ਨੂੰ ਵੀ ਦੋ ਦੋ ਗੇੜਾ ਦੇਵਾਂਗੇ।
ਚੌਲ ਬਣਾਵਾਂਗੇ।
ਚੌਲ ਖਾਣੇ ਆ, ਚਲੋ ਚੌਲ ਖਾਵਾਂਗੇ ਬਈ ਜਾ ਕੇ, ਠੀਕ ਹੈ।
ਹੂੰ
ਤੇ ਬਾਕੀ ਬਸ ਅਰਦਾਸ ਕਰਿਓ, ਕਿਉਂਕਿ ਤੁਸੀਂ ਕੱਲ ਨੂੰ ਇਹ ਵਲੌਗ ਦੇਖ ਲੈਣਾ। ਤੇ ਸਾਡਾ ਜਿਹੜਾ ਕੰਮ ਆ ਉਹ ਕਿੱਥੇ ਆ?
ਦੇਖੀ ਦੇਖੀ, ਪਤੰਗ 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 ਆ ਮੂਹਰੇ ਪਿੱਛੇ ਡਿੱਗੀ ਚ ਕਿੰਨੀ ਲੱਗੇ।
ਹਾਂ ਓਏ ਪਤੰਗ ਆਪਾਂ ਲਿਆਂਦੇ ਨਹੀਂ, ਪਰ ਸਾਡੇ ਕੋਲ ਕੱਲ ਨੂੰ ਟਾਈਮ ਵੀ ਹੈ ਨਹੀਂ ਅਸਲ ਦੇ ਵਿੱਚ। ਤੇ ਸਾਡਾ ਜਿਹੜਾ ਇਹ ਕੰਮ ਹੈ ਇਹ ਸਿਰਾ ਲੱਗ ਜਵੇ, ਫਾਈਨਲ ਬਸ ਹੋ ਜਵੇ ਤੇ ਬਹੁਤ ਜ਼ਿਆਦਾ ਸੋਹਣੀ ਗੱਲ ਹੋ ਜੂਗੀ, ਕਿਉਂਕਿ ਬਹੁਤ ਜ਼ਿਆਦਾ ਸਾਨੂੰ ਦੋਨਾਂ ਨੂੰ ਖੁਸ਼ੀ ਹੈ। ਤੇ ਬਸ ਅਸੀਂ ਇਹੀ ਕਹਾਂਗੇ, ਤੇ ਬਸ ਬਾਕੀ ਤੁਸੀਂ ਸਮਝ ਗਏ ਹੋਵੋਗੇ। ਤੇ ਬਾਕੀ ਜਲਦੀ ਤੁਹਾਨੂੰ ਦੱਸ ਵੀ ਦੇਵਾਂਗੇ, ਇਹ ਨਹੀਂ ਗੱਲ ਵੀ ਦੱਸ ਦੇਣੀ, ਬਹੁਤ ਜਲਦੀ ਤੁਹਾਨੂੰ ਦੱਸ ਦੇਵਾਂਗੇ। ਬਸ ਹੋ ਜਵੇ ਪਹਿਲਾਂ ਕੰਮ ਇਹ, ਫੇਰ ਦੱਸਾਂਗੇ। ਸਾਡੀ ਕੁੜੀ ਦਾ, ਸਾਡੀ ਕੁੜੀ ਇੰਨੀ ਕਮਲੀ ਕਾਤੇ ਬਣ ਗਈ? ਇਹ ਕਮਲੀ ਸੀ ਓਏ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਹਮ ਹੋ ਗਈ ਪੁੱਤੂ, ਤੁਸੀਂ ਖਿਲਾਰਤੀ,
ਐ ਕਰਕੇ
ਖਾਧੀ ਤਾਂ ਤੁਸੀਂ ਹੈ ਹੀ ਨਹੀਂ।
ਐਦਾਂ ਕਰਕੇ
ਅੱਛਾ, ਤਵਚਾ ਤੂੰ ਤਵਚਾ ਆਪਦੀ ਤਵਚਾ ਆਪਦੀ ਘੈਂਟ ਰੱਖਦੀ ਹੈ।
ਲੂਣ ਵਾਲਾ ਆ ਪੁੱਤ ਇਹ ਦਹੀਂ।
ਤਵਚਾ ਦੀ ਜਗ੍ਹਾ ਵਾਲ ਚਿੱਟੇ ਹੋ ਜਾਣੇ ਤੇਰੇ ਨੂਨ ਨਾਲ।
ਦਹੀਂ ਇੰਨਾ ਪਸੰਦ ਆ ਮੰਨਿਆ, ਪਰ ਡੋਲ ਡੋਲ ਕੇ ਥੋੜੀ ਖਾਣਾ।
ਦਹੀਂ ਨਾਲ ਨਹਾਉਣ ਹੀ ਲੱਗ ਗਿਆ ਤੂੰ। ਕੋਈ ਗੱਲ ਦਾ ਐ ਨਹੀਂ ਹੈਗਾ, ਇਗਨੋਰ ਦੇਖ, ਪਤਾ ਵੀ ਮੇਰੀ ਗਲਤੀ ਹੈ।
ਹੈਂ, ਦੇਖ ਤਾਂ
ਉਹ ਤਾਂ ਕਹਿੰਦੀ ਮੈਨੂੰ ਗਰਮੀ ਲੱਗਦੀ ਹੈ, ਪਰ ਹੀਟਰ ਵੀ ਨਾਲ ਹੀ ਛੱਡੀ ਪਈ ਹੈ।
ਆ ਵੇ।
ਇਹ ਕੀ ਸੀਨ ਹੈ? ਕੀ ਆ ਵੇ? ਇਹ ਤਾਂ ਮੈਂ ਹੀ ਬਣਾਈ ਵੀ ਹੈ।
ਆਹੋ, ਫਿਰ ਤੇਰੇ ਵਾਲੇ ਚ ਮੈਂ ਬਣਾਈਆਂ ਸੀ ਇੱਕ ਦੋ।
ਚਲੋ,
ਹੀਟਰ ਲਾਉਣਾ ਪੈਂਦਾ ਇਸ ਕਰਕੇ ਕਿ ਵਿੱਚ ਦੀ ਲੱਗਦੀ ਹੈ ਠੰਡ ਤੇ ਵਿੱਚ ਦੀ ਲੱਗਦੀ ਹੈ ਗਰਮੀ। ਮੌਸਮ ਦੋ ਰੰਗਾ ਹੋਇਆ ਪਿਆ ਆ। ਜਦੋਂ ਧੁੱਪੇ ਬਹਿ ਜਾਂਦੇ ਆ ਉਦੋਂ ਲੱਗਦੀ ਹੈ ਗਰਮੀ, ਤੇ ਜਦੋਂ ਸ਼ਾਮੇ ਹੋ ਜਾਂਦੇ ਉਦੋਂ ਲੱਗਦੀ ਹੈ ਠੰਡ। ਇਸ ਕਰਕੇ ਹੀਟਰ ਲਾਇਆ ਆ ਦੂਰੋਂ ਦੂਰੋਂ। ਕਿਉਂ
ਇਹ ਤਾਂ ਫੇਰ ਵੀ ਲੌਜਿਕ ਨਹੀਂ ਬਣਦਾ, ਨਾ ਹੁਣ ਧੁੱਪ ਤੇ ਨਾ ਹੁਣ ਸ਼ਾਮ, ਹੁਣ ਤਾਂ ਰਾਤ ਹੈ।
ਪਤਾ ਨਹੀਂ, ਮੈਂ ਊਂ ਹੀ ਲਾ ਲਿਆ ਫਿਰ ਬੈਠੀ ਬੈਠੀ ਨੇ, ਸੇਕ ਜਿਹਾ ਮਿਲਦਾ ਸੀ ਮੇਰੀ ਢੂਈ ਨੂੰ।
ਤੇ ਚਲੋ ਜੀ, ਮਿਲਦੇ ਹਾਂ ਆਪਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ।
ਤੇ ਦਿੱਲੀ ਮੋਰਚੇ ਤੇ ਜ਼ਰੂਰ ਪਹੁੰਚੋ ਜਿਹੜਾ ਜਿਹੜਾ ਬੰਦਾ ਜਾ ਸਕਦਾ ਆ।
ਹਾਂ ਬਈ, ਆਪਾਂ ਕਹਾਂਗੇ ਤੇ ਪਰ ਹਜੇ ਤੱਕ ਤਾਂ ਮੈਂ ਜਿੰਨੀ ਖਬਰ ਸੁਣੀ ਆ ਵੀ ਕਹਿੰਦੇ ਹਜੇ ਤੱਕ ਤਾਂ ਕੋਈ ਵੀ ਬਾਰਡਰ ਤੋਂ ਜਿਹੜਾ ਟੱਪਣ ਨਹੀਂ ਦਿੱਤਾ ਗਿਆ। ਕੋਸ਼ਿਸ਼ ਜਿਹੜਾ ਨੈੱਟ ਬੰਦ ਹੋਏ ਪਿਆ ਪੂਰੀ, ਮਤਲਬ ਪੂਰੀਆਂ ਕੋਈ ਬਹੁਤੀਆਂ ਖਬਰਾਂ ਤਾਂ ਨਹੀਂ ਆ ਰਹੀਆਂ ਹਜੇ ਤੱਕ।
ਨੈਟ ਬੰਦ ਕੀਤੇ ਪਏ ਆ।
ਸਿਰਫ ਵੀ ਕਹਿੰਦੇ ਵੀ ਸਾਰਾ ਦਿਨ ਅੱਜ ਜ਼ੋਰ ਅਜਮਾਇਸ਼ ਹੋਈ ਗਈ, ਜ਼ੋਰ ਮਾਰੀ ਗਏ ਨੇ ਕਿਸਾਨ, ਪਰ ਅੱਥਰੂ ਗੈਸ ਦੇ ਗੋਲੇ ਵਗੈਰਾ ਸਿੱਟੇ ਗਏ ਨੇ ਅਤੇ ਸੌ ਤੋਂ ਉੱਤੇ ਜਿਹੜਾ ਆ ਕਿਸਾਨ, ਜਿਹੜਾ ਕਹਿੰਦੇ ਆ ਵੀ ਸੌ ਤੋਂ ਉੱਤੇ ਨੌਜਵਾਨ ਜਿਹੜੇ ਜ਼ਖਮੀ ਦੱਸੇ ਗਏ ਆ ਸਾਰੇ ਬਾਰਡਰਾਂ 'ਤੇ, ਕਿਉਂਕਿ ਅੱਥਰੂ ਗੈਸ ਬਹੁਤ ਸਿੱਟੀ ਗਈ ਅਤੇ ਗੋਲਿਆਂ ਦੇ ਨਾਲ ਜ਼ਖਮੀ ਹੋ ਗਏ ਆ। ਅਤੇ ਬਾਕੀ ਪੂਰੀ ਹਜੇ ਕੋਈ ਪਤਾ ਨਹੀਂ ਗਾ।
ਇੱਕ ਪਤਾ ਨਹੀਂ ਕਿਹੜੇ ਬਾਰਡਰ ਤੇ ਉੱਥੇ ਇਦਾਂ ਉਹ ਇੱਕ ਬਾਰਡਰ ਤੇ ਪਤਾ ਨਹੀਂ ਐ ਕਿੱਲਾਂ ਲਾਈਆਂ ਹੋਈਆਂ ਆ, ਮੂਹਰੇ ਬੈਰੀਗੇਟ ਰੱਖੇ ਹੋਏ ਆ।
ਅਤੇ ਮੈਂ ਪ੍ਰੈਸ ਕਾਨਫਰੰਸ ਹੁਣੇ ਸੁਣੀ ਸੀਗੀ,
ਮੈਂ ਕਿਹਾ ਕੀ ਕਰਨਾ ਕਿਸਾਨਾਂ ਨੇ, ਉੱਤੇ ਮਿੱਟੀ ਸੱਟ ਦੇਣੀ, ਮਿੱਟੀ ਦੀਆਂ ਦੋ ਤਿੰਨ ਟਰਾਲੀਆਂ ਸੱਟ ਕੇ ਤਾਂ ਉੱਤੋਂ ਦੀ ਲੰਘ ਜਾਣਾ।
ਸਾਰੇ ਬਾਰਡਰਾਂ ਦੀ ਇੱਦਾਂ ਆ ਹਾਲ, ਅਤੇ ਜਿਹੜੇ ਕਿ ਸਰਕਾਰ ਦੀ ਬਹੁਤ ਮਾੜੀ ਗੱਲ ਆ। ਅਤੇ ਆਪਾਂ ਤਾਂ ਬਈ ਇਹੀ ਕਹਾਂਗੇ ਕਿ ਯਾਰ ਬਹੁਤ ਜ਼ਿਆਦਾ ਇਹ ਸ਼ਰਮਨਾਕ ਕਰਤੂਤ ਆ ਕਿ ਡੈਮੋਕ੍ਰੇਸੀ ਕਿੱਥੇ ਰਹਿ ਗਈ ਹੈ ਨਾ ਆਪਣੇ ਮੁਲਕਾਂ 'ਚ। ਫਿਰ ਆਪਾਂ
ਜਾਂ ਤਾਂ ਫਿਰ ਉਦੋਂ ਉਦੋਂ ਕਾਹਤੇ ਕਹਿਤਾ ਸੀ ਵੀ ਅਸੀਂ ਤੁਹਾਡੇ ਹੱਕ ਦੇ ਦਾਂਗੇ, ਜਾਂ ਤਾਂ ਫਿਰ ਉਦੋਂ ਵੀ ਅੜੇ ਰਹਿੰਦੇ ਉਦੋਂ।
ਹਾਂ ਉਦੋਂ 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 ਹੀ ਕਹਿ ਦਿੰਦੇ ਵੀ ਨਹੀਂ ਭਾਈ ਹੈ ਨਾ, ਉਦੋਂ ਉਠਾਉਂਦੇ ਨਾ। ਸੋ ਇਹ ਚੀਜ਼ ਹੈ।
ਹਾਂ।
ਬਾਕੀ ਡੈਮੋਕ੍ਰੇਸੀ ਦੇ ਵਿੱਚ ਇਹ ਹੁੰਦਾ ਕਿ ਆਪਾਂ ਜਿਹੜੇ ਹੋਰ ਵੀ ਮੁਲਕ ਦੇਖਦੇ ਹਾਂ, ਉਹਨਾਂ 'ਚ ਇਹ ਹੈ ਕਿ ਪਾਰਲੀਮੈਂਟਾਂ ਦੇ ਮੂਹਰੇ ਜਾ ਕੇ ਵੀ ਕੋਈ ਵੀ ਪ੍ਰੋਟੈਕਟ ਪ੍ਰੋਟੈਸਟ ਕਰ ਸਕਦਾ, ਉਹ ਰੋਕਦੇ ਨਹੀਂ ਕਿਸੇ ਨੂੰ। ਪ੍ਰੋਟੈਸਟ ਕਰਨ ਤੋਂ ਰੋਕ ਨਹੀਂ, ਸ਼ਾਂਤਮਈ ਪ੍ਰੋਟੈਸਟ ਤੋਂ ਕਿਸੇ ਨੂੰ ਨਹੀਂ ਰੋਕਦੇ। ਹਰੇਕ ਬੰਦਾ ਜਾ ਕੇ, ਬਹੁਤ ਅਮੈਰੀਕਾ ਵਰਗੇ ਮੁਲਕਾਂ ਦੇ ਵਿੱਚ ਵੀ ਜਿਹੜੀਆਂ ਵੱਡੀਆਂ ਡੈਮੋਕ੍ਰੇਸੀਆਂ ਨੇ, ਰਸ਼ੀਆ ਵਰਗੀਆਂ, ਸਾਰੀਆਂ ਸਾਰੇ ਮੁਲਕਾਂ ਦੇ ਵਿੱਚ ਲੋਕ ਜਾ ਕੇ ਪ੍ਰੋਟੈਸਟ ਕਰਦੇ ਨੇ, ਉਹ ਕਰਦੇ ਵੀ ਨੇ, ਪਰ ਉਹਨਾਂ ਨੂੰ ਰੋਕਦਾ ਕੋਈ ਨਹੀਂ, ਨਾ ਕਦੇ ਪੁਲਿਸ ਰੋਕੇ।
ਹਾਂ, ਪ੍ਰੋਟੈਸਟ ਹੁੰਦੇ ਆ।
ਹਾਲੈਂਡ ਦੇ ਵਿੱਚ ਕਿੱਡਾ ਵੱਡਾ ਐਜੀਟੇਸ਼ਨ ਹੋਇਆ ਜਾਂ ਮੰਨ ਲਓ ਫਰਾਂਸ ਦੇ ਵਿੱਚ ਹੋਇਆ, ਕਿਸਾਨਾਂ ਨੇ ਕੀਤਾ, ਨਾ ਤਾਂ ਉਹਨਾਂ ਦੇ ਪੁਲਿਸ ਨੇ ਗੋਲੀਆਂ ਚਲਾਈਆਂ, ਨਾ ਹੀ ਤੇ ਈਵਨ ਸਰਕਾਰ ਨੇ ਵੀ ਕਿਹਾ ਕਿ ਬਹਿ ਕੇ ਗੱਲ ਕਰਦੇ ਆ। ਉਹਨਾਂ ਨੇ ਤਾਂ ਸੜਕਾਂ ਦੇ ਉੱਤੇ ਪਰਾਲੀਆਂ ਲਾਹਤੀਆਂ ਸੀ ਕਿਸਾਨਾਂ ਨੇ। ਸੋ ਬਹੁਤ ਕੁਛ ਹੈ ਨਾ।
ਇਹ ਆਪਣੇ ਇਹ ਆਪਣੀਆਂ ਸਰਕਾਰਾਂ ਡਰਦੀਆਂ ਨਾ ਵੀ ਦੀਪ ਸਿੱਧੂ ਵਰਗੇ ਹੋਰ ਪੈਦਾ ਹੋਣਗੇ।
ਹਾਂ, ਸੋ ਬਾਕੀ ਜਿਹੜਾ ਗੱਲ ਆ ਵੀ ਭਾਈ ਬਹੁਤ ਮਾੜੀ ਗੱਲ ਆ, ਤੇ ਬਸ ਆਪਾਂ ਮਿਲਦੇ ਹਾਂ ਅਗਲੇ ਵਲੌਗ ਦੇ ਨਾਲ।
ਬਸ ਉਹਨਾਂ ਕੋਲ ਇੱਕੋ ਹੀ ਹਥਿਆਰ ਆ ਵੀ ਜੇ ਉਹ ਸ਼ਾਂਤਮਈ ਤਰੀਕੇ ਨਾਲ ਆਪਣੇ ਕਿਸਾਨ ਜਾ ਕੇ ਉੱਥੇ ਬੈਠਦੇ, ਗੱਲਬਾਤ ਕਰਦੇ, ਉਹ ਇਹਨਾਂ ਕੋਲ ਝੱਲ ਨਹੀਂ ਹੁੰਦਾ।
ਚੈਨਲ ਨੂੰ
ਇਹ ਪਹਿਲਾਂ ਅਗਲੇ ਨੂੰ ਉਕਸਾਉਂਦੇ ਆ, ਫਿਰ ਪੰਜਾਬ ਦਾ ਖੂਨ ਆ ਉਹ, ਜਦੋਂ ਤੁਸੀਂ ਉਕਸਾਉਂਦੇ ਆ, ਫਿਰ ਜੇ ਕਹਿੰਦੇ ਹੁੰਦੇ ਗੁਲਾਮੀ ਨਹੀਂ ਸਹਿ ਸਕਦੇ ਅਸੀਂ, ਤੇ ਜਦੋਂ ਫਿਰ ਅਸੀਂ ਮੋਹਰਿਓ ਤੁਹਾਨੂੰ ਜਵਾਬ ਦਿੰਦੇ ਆ ਤਾਂ ਤੁਹਾਨੂੰ ਇਹ ਲੱਗਦਾ ਵੀ ਪੰਜਾਬੀ ਆ ਜਿਹੜੇ ਉਹ ਅਗਰੈਸਿਵ ਆ ਜਾਂ ਉਹ ਇਦਾਂ ਦੇ ਇਦਾਂ ਦੀਆਂ ਹਰਕਤਾਂ ਕਰਦੇ, ਫਿਰ ਤੁਸੀਂ ਦੂਸਰੇ ਲੋਟ ਹੋ ਜਾਂਦੇ ਆ। ਸੋ ਜਿਵੇਂ ਤੁਸੀਂ ਚੱਲੂਗੇ ਉਵੇਂ ਚੱਲਣਾ ਪੈਣਾ, ਕਿਉਂਕਿ ਆਪਣੇ ਹੱਕ ਲੈਣੇ ਜਿਹੜੇ ਆ ਅੱਜ ਦੇ ਸਮੇਂ ਵਿੱਚ ਬਹੁਤ ਜ਼ਰੂਰੀ ਆ। ਬਜ਼ੁਰਗ ਵੀ ਹੁਣ ਜ਼ਿਆਦੇ ਆ ਕਿ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਆ ਉਹਨਾਂ ਨੂੰ ਤਾਂ ਜਮਾਂ ਖਤਮ ਕਰ ਦੇਣਗੇ ਇਸ ਹਿਸਾਬ ਨਾਲ।
ਤੇ ਚਲੋ ਜੀ, ਮਿਲਦੇ ਹਾਂ ਆਪਾਂ ਨਵੇਂ ਵਲੌਗ ਨਾਲ।
ਐ ਤਕਦੀਰ।
ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਿਆ। Bye bye, good.
Good.